ਉਹ ਬਾਪੂ ਜੀ, ਇਹ ਤਾਂ ਆਪਾਂ ਮੰਨਦੇ ਆਂ ਵੀ ਧੀ ਐਸ ਘਰ ਦੀ, ਹੁਣ ਵਿਆਹ ਤੇ ਹੀ ਕਰਤੀ, ਬਥੇਰਾ ਖਰਚ ਕਰਤਾ ਉਹਦੇ ਵਿਆਹ ਤੇ, ਫਿਰ ਹਿੱਸਾ ਤਾਂ ਉਹਦਾ ਬਣਦਾ ਨਹੀਂ ਹੈਗਾ ਹੁਣ ਘਰ 'ਚ। ਬਾਪੂ ਜੀ, ਗੱਲ ਤਾਂ ਸੁਣ ਲਓ ਸਾਡੀ।
ਬਾਪੂ ਜੀ, ਸਾਨੂੰ ਅੱਡ ਕਰ ਦਿਓ ਵੱਡਿਆਂ ਤੋਂ। ਬਹੁਤ ਗੱਲਾਂ ਸੁਣ ਲਈਆਂ, ਹੁਣ ਨਹੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ।
ਬਾਪੂ ਦਾ ਛੋਟਾ ਮੋਟਾ ਐਕਸੀਡੈਂਟ ਕਰਵਾਉਣਾ ਪਊਗਾ। ਬਾਪੂ ਨੂੰ ਕਰਵਾ ਦਾਂਗੇ ਹਸਪਤਾਲ 'ਚ ਭਰਤੀ, ਗੱਲ ਦੋ ਚਾਰ ਮਹੀਨਿਆਂ ਤੇ ਪਹੁੰਚ ਜੂਗੀ। ਲਾਸ਼ ਹੋ ਸਕਦੀ ਹੈ ਕਿਤੇ, ਬਾਪੂ ਦੀ ਲਾਸ਼ ਤਾਂ ਨਹੀਂ?
ਸਭ ਤੋਂ ਵੱਧ ਤਾਂ ਆਪਾਂ ਹੀ ਕਰਦੇ ਆ, ਬਾਪੂ ਦੇ ਕੱਪੜੇ ਧੋਣੇ, ਬਾਪੂ ਨੂੰ ਚਾਹ ਪਾਣੀ ਦੇਣਾ ਹੈ। ਇੰਨਾ ਤਾਂ ਆ ਵੀ ਨਹੀਂ ਕਰਦਾ, ਜੱਸਾ ਵੀ ਨਹੀਂ ਕਰਦਾ ਜਿੰਨੀ ਆਪਾਂ ਕਰਦੇ ਆ। ਇਹਦੇ ਹਿਸਾਬ ਨਾਲ ਤਾਂ ਆਪਾਂ ਨੂੰ ਜ਼ਮੀਨ ਵੱਧ ਮਿਲਣੀ ਚਾਹੀਦੀ ਆ।
ਬਾਪੂ ਜੀ, ਪ੍ਰੀਤੋ ਦਾ ਹਿੱਸਾ ਕਿਵੇਂ ਬਣਦਾ ਆ? ਉਹਨੂੰ ਵਿਆਹ ਕੇ ਤਾਂ ਤੋਰਤਾ, ਦੋ ਟਰੱਕ ਤਾਂ ਭਰ ਕੇ ਉਹਨੂੰ ਦਾਜ ਦੇ ਦਿੱਤੇ ਨੇ, ਨਾਲੇ ਦਸ ਲੱਖ ਰੁਪਈਆ ਕੈਸ਼ ਦਿੱਤਾ ਆ। ਹੁਣ ਉਹ ਆਪਦੇ ਘਰ ਬਾਹਰ ਵਾਲੀ ਐ, ਉਹਦਾ ਹਿੱਸਾ ਇੱਥੇ ਕਿਵੇਂ ਬਣਦਾ ਆ?
ਗੱਲ ਤਾਂ ਉਹੀ ਹੈ ਜੀ ਫਿਰ, ਐ ਕੁੜੀਆਂ ਦੇ ਕਿਹੜੇ ਹਿੱਸੇ ਹੁੰਦੇ ਨੇ? ਸਭ ਕੁਝ ਵਿਆਹ ਤਾਂ ਕਰਤਾ, ਹੁਣ ਆਪਦੇ ਘਰ-ਬਾਰ ਦੀ ਹੋ ਗਈ। ਆਪਾਂ ਨੇ ਆਪਦੇ ਜਵਾਕਾਂ ਬਾਰੇ ਸੋਚਣਾ, ਉਹਨਾਂ ਦਾ ਭਵਿੱਖ ਵੀ ਹੁਣ ਤਾਂ ਬਣਾਉਣਾ ਹੀ ਹੈ। ਦੇਖ ਲੈ, ਬਾਪੂ ਦੀ ਸੇਵਾ ਆਪਾਂ ਵੱਧ ਕਰਦੇ ਆ ਨਾ, ਬਾਪੂ ਇੱਕ ਕਿੱਲਾ ਕੀ, ਆਪਾਂ ਤਾਂ ਦੋ ਕਿੱਲੇ ਵੱਧ ਦੇਊਗਾ ਜ਼ਮੀਨ ਦੇ। ਬਾਪੂ ਜੀ, ਸਾਡਾ ਕਿਹੜਾ ਜੀ ਕਰਦਾ ਅੱਡ ਹੋਣ ਨੂੰ? ਉਹ ਦੇਖ ਲੈ, ਛੋਟਾ ਤੇ ਛੋਟੇ ਦੀ ਬਹੂ ਸਾਰਾ ਦਿਨ ਮੇਰੇ ਨਾਲ ਆਡਾ ਲਾਈ ਰੱਖਦੀ ਆ। ਹਜੇ ਜੱਸਾ ਤਾਂ ਫਿਰ ਵੀ ਠੀਕ ਹੈ, ਜੱਸੇ ਦੀ ਬਹੂ ਤਾਂ ਬਸ ਅੱਡ ਹੋਣ ਨੂੰ ਫਿਰਦੀ ਆ ਵੀ ਛੇਤੀ ਮੈਨੂੰ ਜ਼ਮੀਨ 'ਚੋਂ ਹਿੱਸਾ ਮਿਲ ਜੇ।
ਉਹ ਹੋਰ ਬਾਪੂ ਜੀ, ਉਹਦਾ ਬੜਾ ਛੋਟਾ ਵੀ ਨਹੀਂ ਦੇਖਦੀ ਬੋਲਣ ਲੱਗੇ ਹੈਂ। ਆਹ ਦੇਖ ਲਾ, ਭਾਈ ਤੋਂ ਸ਼ਰੀਕ ਬਣਾ ਕੇ ਰੱਖਦਾ ਉਹਨੇ। ਉਹ ਤਾਂ ਹੀ ਤੈਨੂੰ ਕਹਿੰਦਾ ਵੰਡ ਕੇ ਪਰਾਂ ਕਰ, ਹੁਣ ਨਹੀਂ ਨਿਭਣੀ ਹੈਗੀ, ਕੀ ਫਾਇਦਾ ਫਿਰ ਮੋਟੇ ਮੂੰਹ ਹੋਵਾਂਗੇ। ਸਮਝਿਆ ਮੇਰੀ ਗੱਲ?
ਮੀਤੇ ਪੁੱਤ, ਸਾਰਾ ਕੁਝ ਤੁਹਾਡਾ ਹੀ ਹੈ, ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜਾਣਾ। ਪਰ ਪੁੱਤ, ਮੈਂ ਆਪਦੀ ਧੀ ਤੇ ਜਮਾਈ ਨਾਲ ਗੱਲ ਕਰਦਾ।
ਦੇਖ ਬਾਪੂ, ਗੁੱਸਾ ਤਾਂ ਕਰੀ ਨਾ ਤੂੰ ਮੇਰੀ ਗੱਲ ਦਾ, ਭੈਣ ਤਾਂ ਮੇਰੀ ਉਹ, ਪਰ ਜੇ ਹੁਣ ਤਾਂ ਉਹਨਾਂ ਨਾਲ ਗੱਲ ਕਰੀ, ਉਹ ਹਿੱਸੇ ਨੂੰ ਖੜੇ ਹੋ ਜਾਣਗੇ ਬਰਾਬਰ ਦਾ ਹੈ। ਉਹ ਜੇ ਉਹ ਹਿੱਸਾ ਲੈ ਗਈ, ਫਿਰ ਸਾਡੇ ਲਵੇ ਕੀ ਬਚੂ? ਨਾਲੇ ਰਿਸ਼ਤੇਦਾਰੀ ਟੁੱਟੂ। ਤੂੰ ਐਂ ਕਰ, ਜਿਹੜਾ ਕੰਮ ਕਰਨਾ ਆਪਣਾ ਚੁੱਪ ਚਪੀਤੇ ਕਰਕੇ ਪਰਾਂ ਕਰ, ਵੱਢ ਫਾਹਾ।
ਹਾਂ ਬਾਪੂ ਜੀ, ਨਾਲੇ ਜੇ ਪ੍ਰੀਤ ਨੂੰ ਦੱਸਾਂਗੇ ਨਾ, ਘਟਦਾ ਨਹੀਂ ਹੈਗਾ, ਕਲੇਸ਼ ਵਧੂਗਾ ਹੀ।
ਹਾਂ।
ਦੇਖ ਪੁੱਤ, ਗੁੱਸਾ ਕਰੋ ਚਾਹੇ ਗਿਲਾ ਕਰੋ, ਮੈਂ ਆਪਦੀ ਧੀ ਤੇ ਜਵਾਈ ਨਾਲ ਇੱਕ ਵਾਰੀ ਸਲਾਹ ਜ਼ਰੂਰ ਕਰੂੰਗਾ। ਪੁੱਤ, ਉਹ ਵੀ ਇਸੇ ਘਰ ਦੀ ਜੰਮੀ ਧੀ ਹੈ।
ਉਹ ਬਾਪੂ ਜੀ, ਇਹ ਤਾਂ ਆਪਾਂ ਮੰਨਦੇ ਆਂ ਵੀ ਧੀ ਐਸ ਘਰ ਦੀ, ਹੁਣ ਵਿਆਹ ਤੇ ਹੀ ਕਰਤੀ, ਬਥੇਰਾ ਖਰਚ ਕਰਤਾ ਉਹਦੇ ਵਿਆਹ ਤੇ, ਫਿਰ ਹਿੱਸਾ ਤਾਂ ਉਹਦਾ ਬਣਦਾ ਨਹੀਂ ਹੈਗਾ ਹੁਣ ਘਰ 'ਚ। ਬਾਪੂ ਜੀ, ਗੱਲ ਤਾਂ ਸੁਣ ਲਓ ਸਾਡੀ। ਬਾਪੂ ਜੀ, ਗੱਲ ਤਾਂ ਸੁਣੋ।
ਉਹ ਇਹ ਨਹੀਂ ਸੁਣਦਾ ਕਿਸੇ ਦੀ, ਇਹਨੇ ਤਾਂ ਆਪਣੀ ਮਰਜ਼ੀ ਕਰਨੀ ਆ।
ਮੈਂ ਤੁਹਾਨੂੰ ਰੋਜ਼ ਪਿੱਟਦੀ ਨਹੀਂ ਹੁੰਦੀ ਸੀ ਵੀ ਮਨਾ ਲਓ ਬਾਪੂ ਨੂੰ, ਮਨਾ ਲਓ, ਜਿਹੜੇ ਆਪਣੇ ਹਿੱਸੇ ਬਹਿੰਦਾ ਕੁਛ ਆਊਗਾ ਆਪਾਂ ਨੂੰ ਮਿਲ ਜੂਗਾ। ਤੁਸੀਂ ਤਾਂ ਮੇਰੀ ਇੱਕ ਨਹੀਂ ਸੁਣਦੇ।
ਉਹ ਉਹ ਹੋਰ ਕਿਵੇਂ ਮਨਾਵਾਂ, ਹੁਣ ਤੇਰੇ ਸਾਹਮਣੇ ਬੋਲਿਆ ਤਾਂ ਹੈਗਾ।
ਹੁਣ ਦੇਖ ਲਈ, ਪ੍ਰੀਤ ਨੂੰ ਹਿੱਸਾ ਦੇ ਕੇ ਰਹੂਗਾ, ਹਟਦਾ ਨਹੀਂ ਹੈਗਾ ਇਹ।
ਚੱਲ ਜੀ,
ਤੁਸੀਂ ਤੁਸੀਂ ਤਾਂ ਮੇਰੀ ਇੱਕ ਗੱਲ ਤੇ ਗੌਰ ਨਹੀਂ ਕਰਦੇ ਹੈਗੇ।
ਉਹ ਜੇ ਜਾਣਾ ਹੋ ਵਗ ਜੂ, ਮੇਰਾ ਕਿਹੜਾ ਇਕੱਲੇ ਦਾ ਜਾਊਗਾ। ਉਹ ਯਾਰ ਮਰੀ ਜਾਂਦੇ ਆ ਭਕਾਈ।
ਮੇਰੀ ਗੱਲ ਤੇ ਕਿਹੜਾ ਕੋਈ ਅਸਰ ਹੁੰਦਾ ਹੈ? ਮੇਰੀ ਗੱਲ ਨਹੀਂ ਕੋਈ ਮੰਨਦਾ।
ਉਹ ਭਰਜਾਈ, ਕੀ ਗੱਲ ਹੋ ਗਈ? ਕੱਲੀ ਬੜਬੜ ਕਰਦੀ ਜਾਂਦੀ ਹੈ।
ਕੀ ਕੀ ਦੱਸਾਂ ਜੱਸੇ ਤੈਨੂੰ, ਉਹ ਵਗ ਗਿਆ ਬਾਪੂ ਪ੍ਰੀਤੋ ਕੋਲੇ।
ਉੱਥੇ ਕਰਨ ਗਿਆ ਉਹ?
ਕਰਨ ਕੀ ਗਿਆ, ਮੈਂ ਜ਼ਮੀਨ ਦੀ ਗੱਲ ਛੇੜੀ ਸੀਗੀ ਵੀ ਸਾਡੀ ਜ਼ਮੀਨ ਦਾ ਬਟਵਾਰਾ ਕਰ ਦੋ। ਕਹਿੰਦਾ ਮੈਂ ਤਾਂ ਕੁੜੀ ਕੋਲੇ ਜਾਣਾ, ਉਹਦੀ ਸਲਾਹ ਤੋਂ ਬਿਨਾਂ ਤਾਂ ਕੋਈ ਬਟਵਾਰਾ ਹੀ ਨਹੀਂ ਕਰਨਾ ਤੁਹਾਡਾ।
ਹੈ ਲੈ, ਆ ਬੁੜੇ ਦੇ ਵੀ ਦਿਮਾਗ 'ਚ ਫਰਕ ਪੈ ਗਿਆ ਮੈਨੂੰ ਲੱਗਦਾ। ਹੱਦ ਹੋਈ ਪਈ ਇਹਦੇ ਵਾਲੀ ਨਾ। ਬਟਵਾਰਾ ਸਾਡੀ ਜ਼ਮੀਨ ਦਾ, ਸਾਨੂੰ ਦੋ ਭਾਈਆਂ ਨੂੰ ਦੋ ਹਿੱਸੇ ਪਾਉਣੇ ਨੇ, ਆ ਕੁੜੀ ਦੇ ਪ੍ਰਾਹੁਣੇ ਨੂੰ ਪੁੱਛਣ ਦਾ ਕੀ ਮਤਲਬ ਉਹਦਾ?
ਜੱਸੇ ਇਹੀ ਗੱਲ ਤਾਂ ਮੈਂ ਤੇ ਤੇਰਾ ਬਾਈ ਸਮਝਾਉਂਦੇ ਸੀ, ਪਰ ਸਾਡੀ ਤਾਂ ਬਾਪੂ ਨੇ ਇੱਕ ਨਹੀਂ ਸੁਣੀ ਹੈਗੀ। ਦੱਸ ਕੀ ਕਰੀਏ ਹੁਣ? ਪ੍ਰੀਤ ਨੂੰ ਪਤਾ ਲੱਗੂ, ਉਹ ਵੀ ਹਿੱਸਾ ਭਾਲੂਗੀ ਵਿੱਚੋਂ।
ਭਰਜਾਈ, ਬਾਪੂ ਤਾਂ ਲੰਘ ਗਿਆ, ਹੁਣ ਸਮਝ ਨਹੀਂ ਆਉਂਦੀ ਵੀ ਇਸ ਗੱਲ ਦਾ ਹੱਲ ਕਿਵੇਂ ਹੋਊ।
ਉਹ ਹੱਲ ਤਾਂ ਹੈਗਾ, ਤੂੰ ਆ ਸਕੂਟਰੀ ਸਟਾਰਟ ਕਰ, ਆ ਚੱਲ ਚੱਲੀਏ ਆਪਾਂ।
ਉਹ ਕਿੱਥੇ ਚੱਲੀਏ?
ਬਾਪੂ ਨੂੰ ਰੋਕਦੇ ਜਾ ਕੇ।
ਯਾਰ ਬਾਈ, ਉਹ ਬਾਪੂ ਨੂੰ ਕਿਵੇਂ ਰੋਕਾਂਗੇ ਆਪਾਂ?
ਉਹ ਮੇਰੀ ਗੱਲ ਸੁਣ, ਤੂੰ ਸਕੂਟਰੀ ਤਾਂ ਸਟਾਰਟ ਕਰ।
ਉਹ ਜਦੋਂ ਆਪਣੇ ਕਹਿਣ ਤੇ ਬਾਪੂ ਨੂੰ ਨਹੀਂ ਰੁਕਿਆ ਹੈਗਾ, ਹੁਣ ਕੀ ਰੁਕੂਗਾ? ਹੁਣ ਤਾਂ ਜਾਊਗੀ ਜ਼ਮੀਨ, ਕੁਛ ਨਹੀਂ ਹੱਥ ਪੱਲੇ ਆਉਣ ਵਾਲਾ।
ਉਹ ਐਂ ਕਿਵੇਂ ਵਗ ਜੂਗੀ? ਕਹਿੰਦਾ ਬਾਪੂ ਨੂੰ ਰੋਕੀ ਤਾਂ ਸੀ।
ਉਹ ਉਹ ਭਰਜਾਈ ਸਹੀ ਕਹਿੰਦੀ ਆ, ਜੇ ਉੱਥੇ ਤਾਂ ਉਹਨੇ ਪਹੁੰਚੇ ਜਾਣਾ ਯਾਰ, ਆਪਾਂ ਨੂੰ ਪੁੱਛੇ ਬਿਨਾਂ ਉਹਨਾਂ ਨੇ ਕੁੜੀ ਦੇ ਪ੍ਰਾਹੁਣੇ ਨੂੰ ਕਹਿ ਹੀ ਦੇਣਾਗਾ ਔਰ ਆਪਣੀ ਜ਼ਮੀਨ ਵੰਡੀ ਜਾਣੀ, ਆਪਣੇ ਹੱਥੋਂ ਕੁਝ ਨਹੀਂ ਆਉਣਾ।
ਇੱਕ ਸਕੀਮ ਹੈਗੀ ਆ ਮੇਰੇ ਮਨ 'ਚ, ਜੇ ਤੁਸੀਂ ਮੰਨੋਗੇ ਤਾਂ।
ਕਿਵੇਂ? ਦੱਸ ਤਾਂ ਸਹੀ ਤੂੰ।
ਸਕੀਮ ਤਾਂ ਮੈਂ ਵੀ ਦੱਸ ਦੇਣੀ ਹੈ।
ਦੱਸ ਫਿਰ।
ਮੈਂ ਤਾਂ ਤੈਨੂੰ ਇਹ ਗੱਲ ਕਹਿੰਦੀ ਸੀ, ਜੇ ਆਪਣੇ ਹਿੱਸੇ ਜ਼ਮੀਨ ਆਉਂਦੀ ਹੈ ਨਾ, ਜੇ ਉਹ ਆਪਦੇ ਹੱਕ 'ਚ ਕਰਨੀ ਹੈ ਤਾਂ ਬਾਪੂ ਦਾ ਛੋਟਾ ਮੋਟਾ ਐਕਸੀਡੈਂਟ ਕਰਵਾਉਣਾ ਪਊਗਾ।
ਹਾਂ,
ਬਾਪੂ ਨੂੰ ਕਰਵਾ ਦਾਂਗੇ ਹਸਪਤਾਲ 'ਚ ਭਰਤੀ, ਗੱਲ ਦੋ ਚਾਰ ਮਹੀਨਿਆਂ ਤੇ ਪਹੁੰਚ ਜੂਗੀ। ਰਹੀ ਗੱਲ ਪ੍ਰੀਤੋ ਦੀ, ਪ੍ਰੀਤੋ ਨਾਲ ਅਸੀਂ ਕਲੇਸ਼ ਖੜਾ ਕਰ ਲਾਂਗੇ, ਪ੍ਰੀਤੋ ਦਾ ਇੱਥੇ ਆਉਣਾ ਜਾਣਾ ਬੰਦ ਕਰ ਦਾਂਗੇ। ਜਦੋਂ ਆਪਾਂ ਪ੍ਰੀਤੋ ਨਾਲ ਕਲੇਸ਼ ਪਾਉਣਾ ਸ਼ੁਰੂ ਕਰਤਾ, ਫਿਰ ਉਹਦਾ ਇੱਥੇ ਆਉਣਾ ਜਾਣਾ ਬੰਦ ਹੋ ਜਾਊਗਾ, ਮਿਲਵਰਤਨ ਵੀ ਬੰਦ ਹੋ ਜੂ, ਫਿਰ ਕਾਹਦੀਆਂ ਜ਼ਮੀਨਾਂ ਕਾਹਦੇ ਹਿੱਸੇ।
ਓਏ ਉਹ ਤਾਂ ਗੱਲ ਤੇਰੀ ਭਰਜਾਈ ਠੀਕ ਆ, ਪਰ ਬਾਈ ਇੱਕ ਗੱਲ ਐ ਦੱਸ ਵੀ ਫਿਰ ਜ਼ਮੀਨ ਦੇ ਦਸਤਖਤ ਕਿੱਥੋਂ ਕਰਵਾਵਾਂਗੇ?
ਮੇਰੀ ਗੱਲ ਸੁਣ, ਜਿਹੜੀ ਮੇਰੇ ਦਿਮਾਗ 'ਚ ਸਕੀਮ ਆ, ਹੁਣ ਜਦ ਬਾਪੂ ਹਸਪਤਾਲ 'ਚੋਂ ਘਰਾਂ ਆਊਗਾ, ਡਾਕਟਰ ਦਵਾਈ ਲਿਖਣਗੇ, ਆਪਾਂ ਦਵਾਈ ਦੇ ਨਾਲ ਨਾਲ ਨਾ ਬਾਪੂ ਨੂੰ ਕੋਈ ਜਿਹੜਾ ਹੌਲੀ ਹੌਲੀ ਬੰਦੇ ਨੂੰ ਮਾਰਦਾ ਕੋਈ ਹੈ ਜ਼ਹਿਰ ਦੇਵਾਂਗੇ ਬਾਪੂ ਨੂੰ। ਬਾਪੂ ਜਮੀ ਜਦੋਂ ਥੱਲੇ ਲੱਗ ਜੂ ਕੰਮ, ਬਾਪੂ ਤੋਂ ਆਪਾਂ ਕੇਰਾਂ ਕਾਗਜ਼ਾਂ ਦਾ ਸਾਈਨ ਕਰਾ ਲਾਂਗੇ। ਕੇਰਾਂ ਬਾਪੂ ਦੇ ਸਾਈਨ ਹੋ ਗਏ, ਫਿਰ ਕੋਈ ਨਹੀਂ ਆਪਾਂ ਤੋਂ ਹਿੱਸਾ ਖੋਹ ਸਕਦਾ।
ਗੱਲ ਤਾਂ ਤੇਰੀ ਠੀਕ ਆ ਬਾਈ, ਐਂ ਹੋ ਸਕਦਾ।
ਹਾਂ ਬਸ ਚੱਲ।
ਚੱਲ ਆ ਬੈਠ, ਆ ਬੈਠ ਹੋ ਭਰਜਾਈ ਮਾੜਾ ਸਾਈਡ ਤੇ।
ਛੇਤੀ ਜਾਓ ਮਾੜਾ ਜੇ ਮੰਨੂਗਾ ਤਾਂ।
ਹੂੰ
ਮੋੜ ਮੋੜ ਇੱਧਰ ਘੁਮਾਉਣਾ।
ਚਾਬੀ ਨਹੀਂ ਹੈਗੀ ਬਾਈ, ਚਾਬੀ ਲਿਆ ਜਾ ਕੇ ਭੱਜ ਕੇ ਜੇਤੇ ਜਾਂ ਲਿਆ ਕਰਾਂ ਭੱਜ ਕੇ ਲਿਆ।
ਚਾਬੀ ਤਾਂ ਮੈਂ ਲੈ ਕੇ ਆਉਣੀ ਹੈ, ਖੜ ਜਾਓ।
ਉਹ ਲਿਆ ਛੇਤੀ ਹੁਣ।
ਆਹ ਲਓ ਫੜੋ, ਸ਼ਾਇਦ ਨੇ ਵਗ ਜਾਓ,
ਚਲੋ
ਬੈਠ ਭਾਈ।
ਪਿਆਰ ਜੇ ਨਾਲ ਮਨਾ ਲਿਓ।
ਕੋਈ ਨਾ ਦੇਖਦੇ ਹਾਂ।
ਦੇਖ ਲੈ ਕਿੰਨੀ ਵਾਰ ਕਹਤਾ ਜੀ ਸਰਵਿਸ ਜੀ ਕਰਾ ਲਓ, ਕਿਸੇ ਗੱਲ ਤੇ ਗੌਰ ਨਹੀਂ, ਕਿਸੇ ਗੱਲ ਤੇ ਵੀ ਗੌਰ ਹੋਵੇ।
ਉਹ ਬਸ ਕਰ ਹੁਣ, ਚਲੋ।
ਹੁਣ ਆਊ ਸਵਾਦ। ਚੱਲ ਸ਼ੁਕਰ ਹੈ ਮੇਰੀ ਸਕੀਮ ਇੱਕ ਵਾਰ ਕਾਮਯਾਬ ਹੋ ਜੇ, ਫਿਰ ਕੋਈ ਗੱਲ ਨਹੀਂ, ਪ੍ਰੀਤ ਨੂੰ ਤਾਂ ਮੈਂ ਦਿੰਦੀ ਆ ਜ਼ਮੀਨ ਚੋਂ ਹਿੱਸਾ।
ਰੁਕ ਰੁਕ ਰੁਕ,
ਉਹ ਮੈਨੂੰ ਲੱਗਦਾ ਬਾਪੂ ਬੱਸ ਚੜ ਗਿਆ।
ਲੰਘ ਗਿਆ ਬਈ ਉਹ ਤਾਂ।
ਹੁਣ ਫਿਰ ਕੀ ਕਰੀਏ?
ਹੁਣ ਐ ਕਰਦੇ ਆ, ਦਵਾਲ ਸਕੂਟਰੀ ਲਾਨੇ ਨਾਲੇ।
ਹਾਂ, ਵੀ ਭੈਣ ਦੇ ਪਿੰਡ ਚੱਲੀਏ?
ਹਾਂ, ਉਹ ਤੋਂ ਪਹਿਲੇ ਚੱਕ ਲਾਂਗੇ।
ਚੱਲ ਐਂ ਕਰ ਲਾ।
ਚੱਲ ਛੇਤੀ ਕਰ।
ਲੈ ਚੰਗਾ ਪ੍ਰੀਤੋ, ਮੈਂ ਜਾਣਾ ਕੰਮ ਤੇ। ਹੈ
ਚਲ ਮੇਰੀ ਗੱਲ ਸੁਣੋ ਜੀ, ਹੁਣ ਕੰਮ ਤੇ ਤਾਂ ਤੁਸੀਂ ਜਾ ਰਹੇ ਹੋ, ਅੱਡੇ ਤੇ ਦੇਖ ਲਿਓ ਮਾੜਾ ਜਿਹਾ, ਜੇ ਬਾਪੂ ਖੜਾ ਹੋਇਆ ਨਾ ਉੱਥੇ ਉਹਨੂੰ ਘਰੇ ਛੱਡ ਜਿਓ।
ਹਾਂ ਹਾਂ, ਬਾਪੂ ਜੀ ਨੇ ਆਉਣਾ ਸੀ ਅੱਜ?
ਹਾਂ, ਅੱਜ ਬਾਪੂ ਜੀ ਨੇ ਆਉਣਾ ਤੀਗਾ। ਉਹ ਤਾਂ ਮੈਂ ਬਾਪੂ ਜੀ ਨੂੰ ਕਹਿਤਾ ਤੀ, ਮੈਂ ਕਿਹਾ ਅਸੀਂ ਨੇ ਸ਼ਨੀਵਾਰ ਨੂੰ ਵੀ ਇੱਥੇ ਆਉਣਾ ਹੈਗਾ ਮਿਲਣ।
ਹਾਂ ਹਾਂ,
ਬਾਪੂ ਜੀ ਕਹਿੰਦੇ ਵੀ ਤੁਹਾਨੂੰ ਦੋਨਾਂ ਨੂੰ ਮਿਲਣ ਨੂੰ ਮੇਰਾ ਬਾਹਲਾ ਜੀਆ ਕਰੀ ਜਾਂਦਾ, ਤੇ ਨਾਲੇ ਕਹਿੰਦਾ ਵੀ ਕੋਈ ਜ਼ਰੂਰੀ ਗੱਲ ਕਰਨੀ ਤੁਹਾਡੇ ਦੋਨਾਂ ਨਾਲ। ਫਿਰ ਮੈਂ ਕਹਿਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਪੂ ਜੀ, ਫਿਰ ਤੁਸੀਂ ਆ ਜਾਓ।
ਜੇ ਬਾਪੂ ਜੀ ਨੇ ਆਉਣਾ ਸੀ ਮੈਨੂੰ ਦੱਸ ਤਾਂ ਦਿੰਦੀ ਤੂੰ। ਚੱਲ ਐਂ ਕਰਦਾ ਫਿਰ, ਮੈਂ ਕੰਮ ਤੋਂ ਅੱਜ ਛੁੱਟੀ ਕਰ ਲੈਣਾ, ਮੈਂ ਦੇਖ ਕੇ ਆਉਣਾ ਬਾਪੂ ਜੀ ਨੂੰ। ਊਂ ਵੀ ਬੱਸ ਦਾ ਟਾਈਮ ਹੋਇਆ ਪਿਆ ਆਪਣੀ ਦਾ। ਠੀਕ ਹੈ, ਚੱਲ ਮੈਂ ਜਾ ਕੇ ਆਇਆ ਫਿਰ ਅੱਡੇ ਤੇ।
ਹਾਂ ਜੀ, ਜਾਇਓ ਦੇਖਿਓ, ਬੱਸ ਦਾ ਵੀ ਮੈਨੂੰ ਲੱਗਦਾ ਟਾਈਮ ਜਾ ਹੋਏ ਰਿਹਾ ਹੋਣਾ।
ਹਾਂ, ਟਾਈਮ ਤਾਂ ਹੋਇਆ ਪਿਆ।
ਹਾਂ, ਵਗ ਜਾਓ ਫਿਰ ਕਿਤੇ।
ਹਾਂ ਚੱਲ ਠੀਕ ਹੈ, ਤੂੰ ਚਾਹ ਧਰ ਲੈ।
ਹਾਂ ਹਾਂ, ਧਰਦੀ ਆ ਮੈਂ ਚਾਹ। ਕਿਤੇ ਬਾਪੂ ਜੀ ਉੱਥੇ ਖੜਿਆ ਰਹੇ ਅੱਡੇ ਤੇ, ਵਿਚਾਰਾ ਦੇਖੀ ਜਾਵੇ ਆਲੇ ਦਾਲੇ।
ਬਾਈ ਮਿੱਤੇ, ਮੈਨੂੰ ਲੱਗਦਾ ਬੱਸ ਅਜੇ ਆਈ ਨਹੀਂ। ਆਪਾਂ ਇੱਥੇ ਹੀ ਖੜਦੇ ਆਂ, ਬਾਪੂ ਨੂੰ ਇੱਥੇ ਹੀ ਉਤਾਰ ਲਾਂਗੇ, ਆਪਾਂ ਜਾਣ ਨਹੀਂ ਦਿੰਦੇ ਅੱਗੇ।
ਬੱਸ ਕਿੱਧਰ ਰਹੀ ਸਾਲੀ ਫਿਰ?
ਦੇਖੋ, ਮੈਨੂੰ ਤਾਂ ਲੱਗਦਾ ਬੱਸ ਪਿੱਛੇ ਹੀ ਹੈ।
ਫਿਰ ਹੁਣ
ਹੁਣ ਕੀ ਆਪਾਂ ਰੁਕ ਜਾਣਾ ਇੱਥੇ, ਇੱਥੇ ਹੀ ਲਾ ਲਾਂਗੇ ਆਪਾਂ ਬਾਪੂ ਨੂੰ।
ਬੰਦ ਕਰ, ਬੰਦ ਕਰ ਲਾ,
ਹੋਰ ਉਹ ਆ ਕਿੱਧਰੋਂ ਆ ਗਿਆ?
ਪੁਰਾਣਾ ਆ ਗਿਆ ਓਏ।
ਅ, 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 ਕੀ ਹਾਲ ਆ ਬਾਈ?
ਤੇ ਵੀਰੇ, ਜੱਸੇ ਵੀਰੇ ਵਧੀਆ ਠੀਕ ਹੈ।
ਹੋਰ ਬਾਈ?
ਤੁਸੀਂ ਆਉਣਾ ਸੀ? ਪ੍ਰੀਤੋ ਤਾਂ ਕਹਿੰਦੀ ਬਾਪੂ ਆ ਰਹੇ ਹੈ।
ਉਹ ਬੱਸ ਅੱਜ ਤਾਂ ਉਹ ਲੰਘੇ ਜਾ ਰਹੇ ਸੀ।
ਹਾਂ,
ਉਹ ਕੋਈ ਨਹੀਂ, ਚਲੋ ਫਿਰ ਇੱਥੇ ਕਾਹਦੇ ਵਾਸਤੇ ਖੜੇ ਹੋ, ਚਲੋ ਘਰੇ ਚਲੀਏ।
ਉਹ ਘਰੇ ਕੀ ਕਰਾਂਗੇ ਹੁਣ? ਬਸ ਚਾਹ ਪਾਣੀ ਦਾ ਪੀ ਕੇ ਆਈ, ਥੋੜਾ ਕੰਮ ਜਿਹਾ ਸੀਗਾ।
ਉਹ ਨਹੀਂ ਨਹੀਂ, ਪ੍ਰੀਤੋ ਨੇ ਕਿਹਾ, ਮੈਂ ਤਾਂ ਬਾਪੂ ਨੂੰ ਦੇਖਣ ਆਇਆ ਸੀ।
ਸਾਨੇ ਨਾ ਕਿਸੇ ਬੰਦੇ ਨੂੰ ਮਿਲਣਾ ਵੀਰੇ, ਤੂੰ ਕੋਈ ਨਾ ਆ ਜਾਣੇ ਅਸੀਂ ਮਿਲ ਕੇ।
ਉਹ ਨਹੀਂ ਨਹੀਂ ਯਾਰ, ਤੁਸੀਂ ਘਰੇ ਚਲੋ, ਐ ਚੰਗਾ ਨੀ ਲੱਗਦਾ, ਚਲੋ।
ਚੱਲ ਐਂ ਕਰਦਾ ਬਾਈ, ਮੈਂ ਚੱਲਦਾ ਪ੍ਰਾਹੁਣੇ ਨਾਲ, ਤੂੰ ਬੰਦੇ ਨੂੰ ਚੰਗੀ ਤਰ੍ਹਾਂ ਮਿਲ ਕੇ ਆਈ, ਗੱਲ ਪੂਰੀ ਕਰਕੇ ਆਈ, ਠੀਕ ਆ? ਤੂੰ ਖੜ, ਮੈਂ ਚੱਲਦਾ।
ਠੀਕ, ਚੱਲ ਠੀਕ ਆ।
ਚੱਲ ਆ ਬੈਠ ਪ੍ਰਾਹੁਣੇ।
ਛੇਤੀ ਆਈ ਮੀ ਮੀਤੇ ਬਾਈ।
ਹਾਂ ਹਾਂ, ਕੋਈ ਨਾ।
ਹਾਂ।
ਕਿੱਧਰ ਰਹਿ ਗਿਆ ਵਾ?
ਐਂ ਤਾਂ ਫਿਰ ਜੱਸੇ ਤੁਸੀਂ ਬਗਾਨੇ ਵਾਲੀ ਗੱਲ ਕਰਦੇ ਹੋ ਯਾਰ, ਆ ਪਿੰਡ ਜਾ ਕੇ ਤੁਸੀਂ ਅੱਡੇ ਤੇ ਖੜੇ ਹੋ ਦੱਸ।
ਉਹ ਕਾਹਨੂੰ ਪ੍ਰਾਹੁਣੇ ਆ, ਅਸੀਂ ਤਾਂ ਥੋੜਾ ਜਿਹਾ ਕੰਮ ਆਏ ਸੀ। ਬਾਈ ਕਹਿੰਦਾ ਪਹਿਲਾਂ ਆਪਾਂ ਕੰਮ ਜਾਈਏ ਫਿਰ ਆਪਾਂ ਘਰੇ ਬਾਅਦ ਚੱਲਾਂਗੇ, ਆਹ ਗੱਲ ਸੀ।
ਚੱਲ ਕੋਈ ਗੱਲ ਨਹੀਂ, ਬਾਈ ਬਹਾਨੇ ਨਾਲ ਮਿਲ ਜੂਗਾ। ਹੈ ਬਾਈ, ਮੈਂ ਕਿਵੇਂ ਗਵਾਚੇ ਜੇ ਫਿਰਦੇ ਹੋ ਤੁਸੀਂ?
ਹਾਂ ਉਹ ਗੁਆਚੇ ਕਾਹਨੂੰ ਭਾਈ, ਕੋਈ ਕੰਮ ਆਏ ਸੀ ਅਸੀਂ ਤਾਂ।
ਅੱਛਾ, ਨਾਲੇ ਬਾਪੂ ਜੀ ਕਹਿੰਦਾ ਤੀ ਆਉਣ ਨੂੰ ਇੱਥੇ।
ਹਾਂ ਉਹ ਉਧਰੋਂ ਅੱਗੋਂ ਬਾਪੂ ਦਾ ਤਾਂ ਪਤਾ ਨਹੀਂ, ਅੱਗੋਂ ਪ੍ਰਾਹੁਣਾ ਮਿਲ ਗਿਆ, ਇਹ ਕਹਿੰਦਾ ਘਰੇ ਚੱਲੋ। ਬਾਈ ਕਹਿੰਦਾ ਚੱਲ ਮੈਂ ਬਾਈ ਨੂੰ ਮੁੰਡੇ ਨੂੰ ਮਿਲਾਂ, ਮੈਂ ਇਹਨੂੰ ਮਿਲਣਾ ਵੀ ਫਿਰ ਆਉਣੇ
ਨਾ ਦੇਖ ਲੈ, ਸਾਨੂੰ ਇੰਨਾ ਕੁ ਤਾਂ ਪਤੀ ਹੈ ਵੀ ਮੇਰੀ ਭੈਣ ਦੇ ਸਹੁਰੇ ਪਿੰਡ ਹੈਗਾ ਇਹ, ਘੱਟੋ ਘੱਟ ਫੋਨ ਤਾਂ ਕਰ ਦਿੰਦੇ ਹੈ।
ਆ। ਓਏ ਕੁੜੀਏ ਉਹ ਤਾਂ ਸਭ ਕੁਝ ਪਤਾ, ਮੈਂ ਪ੍ਰਾਹੁਣੇ ਨੂੰ ਦੱਸ ਕੇ ਹਟਿਆ ਵੀ ਭਾਈ ਪਹਿਲਾਂ ਅਸੀਂ ਆਖਿਆ ਕੰਮ ਜਾਈਏ ਫਿਰ ਘਰੇ ਜਾਵਾਂਗੇ, ਹੋਰ ਗੱਲ ਕੁਛ ਨਹੀਂ। ਇੱਕ ਮਿੰਟ ਮਾੜਾ ਜਿਹਾ ਫੋਨ ਆ ਗਿਆ, ਇੱਕ ਮਿੰਟ ਮੈਂ ਫੋਨ ਸੁਣ। ਹੈਲੋ, ਹਾਂ ਬਾਈ ਮੀਤੇ।
ਦੱਸੇ ਬਾਈ, ਉਹ ਬਾਪੂ ਤਾਂ ਹਾਲੇ ਤੱਕ ਨਹੀਂ ਆਇਆ ਉਰੇ।
ਹਾਂ ਆਇਆ ਨਹੀਂ ਤੱਕ?
ਨਾ,
ਬੱਸ ਲੰਘ ਗਈ
ਬੱਸ ਤਾਂ ਲੰਘ ਗਈ,
ਫਿਰ ਬਾਪੂ ਕਿੱਧਰ ਭੱਗ ਗਿਆ?
ਪਤਾ ਨਹੀਂ ਬਾਈ।
ਤੂੰ ਚੱਲ ਐਂ ਕਰ, ਤੂੰ ਘਰੇ ਆ ਜਾ, ਆਪਾਂ ਬਹਿ ਕੇ ਭੈਣ ਨਾਲ ਗੱਲਬਾਤ ਕਰਦੇ ਆਂ।
ਹਾਂ
ਜੇ ਆਪਾਂ ਐਂ ਲੰਘ ਗਏ ਭੈਣ ਨੂੰ ਸ਼ੱਕ ਹੋ ਜਾਊਗਾ ਵੀ ਪਤਾ ਨਹੀਂ ਕਿਉਂ ਆਏ ਨੇ।
ਚੱਲ ਠੀਕ ਆ, ਮੈਂ ਆ ਗਿਆ।
ਆ ਜਾ ਫਿਰ।
ਮੇਰੀ ਗੱਲ ਸੁਣੋ ਜੀ, ਜਾ ਕੇ ਨਾ ਸਬਜ਼ੀ ਲਿਆਓ ਵਧੀਆ ਜੀ, ਰੋਟੀ ਸਬਜ਼ੀ ਬਣਾ ਦਾਂਗੇ।
ਹਾਂ
ਕੀ ਪਤਾ ਬਾਈ ਤੜਕੇ ਰੋਟੀ ਖਾ ਕੇ ਆਇਆ ਵੀ ਜਾਂ ਨਹੀਂ ਖਾ ਕੇ ਆਇਆ।
ਆ ਜਾਣਾ ਕੋਈ।
ਕਿਹਦਾ ਫੋਨ ਤੀ ਬਾਈ?
ਉਹ ਤਾਂ ਬਾਈ ਬਸ ਇੱਥੇ ਹੀ ਜਿਹੜੇ ਬੰਦੇ ਲਈ ਕੰਮ ਆਏ ਸੀ ਨਾ, ਉਹਦਾ ਹੀ ਫੋਨ ਸੀ।
ਅੱਛਾ, ਫਿਰ ਇੱਥੇ ਹੀ ਬਹਿ ਕੇ ਗੱਲ ਕਰ ਲੈਂਦਾ।
ਉਹ ਬਸ ਥੋੜਾ ਜਿਹਾ ਉਹ ਕਹਿੰਦਾ ਸਾਈਡ ਜੀ ਤੋਂ ਗੱਲ ਕਰ ਲਾ, ਸੌ ਗੱਲਾਂ ਹੁੰਦੀਆਂ ਨੇ।
ਲੈ ਚਾਬੀ
ਅੱਛਾ, ਕੋਈ ਪਰਦੇ ਵਾਲੀ ਗੱਲ ਹੋਣੀ ਮੈਨੂੰ ਲੱਗਦਾ ਹੈ ਹਨਾ।
ਹਾਂ ਹੋਰ ਸੁਣਾਓ, ਠੀਕ ਠਾਕ ਹੋ ਤੁਸੀਂ?
ਹਾਂ ਬਾਈ, ਠੀਕ ਠਾਕ ਵਧੀਆ।
ਚਲੋ ਚੰਗੀ ਗੱਲ। ਲੈ ਬਾਈ ਵੀ ਆ ਗਿਆ।
ਸਤਿ ਸ੍ਰੀ ਅਕਾਲ ਬਾਈ। ਹੋਰ ਬਾਈ ਕਿਵੇਂ, ਠੀਕ ਹੋ?
ਹਾਂ ਵਧੀਆ ਬਾਈ।
ਹਾਂ ਬਹਿ ਜਾ ਬਾਈ।
ਹੋ ਜਾ ਬਾਈ ਜਾ ਬਾਈ ਬਾਈ ਚੱਲ ਬਾਈ ਨੂੰ।
ਹਾਂ ਚਾਹ ਤਾਂ ਮੈਂ ਲੈ ਕੇ ਆਉਣੀ ਹੈਗੀ। ਹਾਂ ਵੀ ਨਹੀਂ ਦੱਸੇ ਬਾਈ, ਕੀ ਗੱਲ ਹੋ ਰਹੀ ਅੱਜ ਇਹ ਜੀ?
ਉਹ ਬਸ ਬਾਈ ਮਾੜਾ ਜਿਹਾ ਕੰਮ ਸੀ, ਕਿਸੇ ਬੰਦੇ ਨੂੰ ਮਿਲਣਾ ਸੀ।
ਹੈਂ?
ਉਹ ਕੁੜੀਏ ਇੰਨਾ ਕਿਉਂ ਵਹਿਮ ਕਰਦੀ ਆਂ, ਤੈਨੂੰ ਦੱਸ ਕੇ ਤਾਂ ਹਟਿਆ ਵੀ ਬਾਈ ਨੂੰ ਉੱਥੇ ਖੜਾਇਆ ਮੈਂ, ਮੈਂ ਆਪ ਇੱਥੇ ਆ ਗਿਆ, ਪ੍ਰਾਹੁਣਾ ਕਹਿੰਦਾ ਚੱਲੋ ਚੱਲੋ ਘਰੇ।
ਹੋਰ
ਨਹੀਂ
ਮੈਂ ਉਹਨੂੰ ਦੇਖ ਰਿਹਾ ਤਾਂ ਬੰਦੇ ਨੂੰ, ਮੈਂ ਕਿਹਾ ਚੱਲ ਕਿਤੇ ਲੰਘ ਨਾ ਜਾਵੇ ਉਹ।
ਹਾਂ ਮਿਲ ਗਿਆ ਸੀ ਬਾਈ?
ਨਹੀਂ ਚੱਲ।
ਨਾ ਕਾਹਨੂੰ ਆਇਆ ਨਹੀਂ।
ਅੱਛਾ ਅੱਛਾ
ਅੱਛਾ, ਕਿਹੜਾ ਬੰਦਾ ਕੋਈ ਜੇ ਸਾਡੇ ਪਿੰਡ ਦਾ ਦੱਸ ਦੋ, ਫੋਨ ਕਰਕੇ ਦੇਖ ਲੈਨੇ ਆਂਗੇ।
ਹੋਰ ਨਾ ਆਪਣੇ ਪਿੰਡ ਤਾਂ ਨਹੀਂ ਹੈਗਾ ਬਾਈ, ਫਾਸਲਾ ਹੀ ਆ।
ਹਾਂ
ਅੱਛਾ
ਹਾਂ
ਚੱਲ ਤੂੰ ਕਿਉਂ ਫਿਕਰ ਕਰਦੀ ਆਂ ਕੁੜੀਏ ਹੈ?
ਹਾਂ ਚੱਲ ਬਾਈ, ਮੈਂ ਚਾਹ ਲੈ ਕੇ ਆਉਣੀ। ਮੈਂ ਕਿਹਾ ਉਹ ਉਲਝੇ ਜੇ ਫਿਰੀ ਜਾਂਦੇ ਹੋ ਬੌਂਦਲੇ ਜੇ।
ਹੋਰ ਨਾ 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 ਕੋਈ ਉਲਝੇ ਨਹੀਂ।
ਬਸ।
ਹਾਂ
ਲੈ ਵੀ ਐਂ ਦੱਸੋ ਫਿਰ, ਬੱਕਰਾ ਲਿਆਵਾਂ ਕਿ ਕੁੱਕੜ ਲਿਆਵਾਂ, ਕਿਹੜੀ ਪੀਓਗੇ?
ਉਹ ਨਹੀਂ ਨਹੀਂ ਰਹਿਣ ਦੇ ਪ੍ਰਾਹੁਣੇ, ਤੈਨੂੰ ਦੱਸਿਆ ਨਾ ਜਿੱਦੇ ਫਿਰ ਰਹੇ ਉਹਦੇ ਜੋ ਮਰਜ਼ੀ ਲਿਆਈ, ਸਾਰੀ ਰਾਤ ਗੱਲਾਂ ਕਰਾਂਗੇ ਨਾਲੇ ਪੈਗ ਲਾਵਾਂਗੇ, ਠੀਕ ਹੈ?
ਹਾਂ ਰਾਤ ਨੂੰ ਖਾਵਾਂਗੇ। ਹਾਂ
ਠੀਕ ਆ ਬਾਈ, ਮਰਜ਼ੀ ਆ ਤੁਹਾਡੀ।
ਬਾਪੂ ਤਾਂ ਬੱਸ ਚੋਂ ਹੀ ਉਤਰੇਗਾ ਹੋਵੇ।
ਸੱਚੀ ਹੋ ਫਿਰ ਕਿੱਧਰ ਭੱਗ ਗਿਆ?
ਹਾਂ ਲਾਂਗੀ ਖੜੀ ਵੀ ਪਤਾ ਨਹੀਂ।
ਉਹ ਕੀ ਗੱਲਾਂ ਆਈਆਂ ਕਰੀ ਜਾਂਦੇ ਹੋ ਮੇਰੇ ਯਾਰ?
ਓਏ ਕੁਛ ਨਹੀਂ, ਉਹ ਤਾਂ ਬਾਈ ਦੱਸ ਰਿਹਾ, ਕਹਿੰਦਾ ਬੰਦਾ ਮਿਲੇ ਨਹੀਂ, ਇਹਨੂੰ ਮਿਲਣ ਆਏ ਤੇ।
ਹੋਰ ਲੈ ਆਉਗੇ।
ਆ ਲਓ ਬਾਈ ਜੀ, ਚਾਹ ਪੀ ਲਓ।
ਬਾਪੂ ਜੀ ਨੇ ਵੀ ਆਉਣਾ ਸੀਗਾ, ਹਾਲੇ ਤੱਕ ਉਹ ਵੀ ਨਹੀਂ ਆਏ ਹੈਗੇ।
ਅੱਛਾ ਭਾਈ।
ਹਾਂ।
ਕਹਿ ਤਾਂ ਰਿਹਾ ਤਾ ਭਾਈ ਜਾ ਕੇ ਆਉਂਗਾ, ਕਹਿੰਦਾ ਮੈਂ, ਫਿਰ ਪਤਾ ਨਹੀਂ।
ਹਾਂ, ਇਹ ਕਹਿੰਦਾ ਸੀ, ਕਹਿੰਦਾ ਮੇਰਾ ਜੀਜਾ ਵਾਲਾ ਕਰੀ ਜਾਂਦਾ ਹੈਗਾ, ਢਿੱਲਾ ਮੱਠਾ ਤਾਂ ਨਹੀਂ ਹੈਗਾ। ਮੈਂ ਕਿਹਾ ਜਿਵੇਂ ਜੇ ਬਾਪੂ ਨੇ ਫੋਨ ਕਰਿਆ ਤੀ ਵੀ ਮੈਂ ਆਉਣਾ, ਕੋਈ ਜ਼ਰੂਰੀ ਗੱਲ ਕਰਨੀ ਹੈ ਤੇਰੇ ਨਾਲ, ਮੈਨੂੰ ਤਾਂ ਐਂ ਲੱਗਦਾ ਵੀ ਮਾੜਾ ਮੋਟਾ ਢਿੱਲਾ ਮੱਠਾ ਜ਼ਰੂਰ ਹੋਣਾ ਉਹ।
ਓਏ ਹਾਂ ਭਾਈ, ਰਾਤ ਮਾੜਾ ਜਿਹਾ ਖੰਘੀ ਜਾਂਦਾ ਸੀਗਾ, ਪਤਾ ਨਹੀਂ ਭਾਈ ਆ ਮੌਸਮ ਬਦਲਦਾ ਤਾਂ ਕਰਕੇ ਮਾੜੀ ਮੋਟੀ ਖੰਘ ਖੁੰਘ ਹੋ ਗਈ।
ਕੁਛ ਉਮਰ ਵੀ ਹੋ ਗਈ ਭਾਈ ਹੁਣ।
ਅਸੀਂ ਕਿਹਾ ਸੀ ਵੀ ਚੱਲ ਭਾਈ ਬਾਪੂ ਤੈਨੂੰ ਦਵਾਈ ਦਵਾ ਲਿਆਉਂਦੇ ਆ, ਉਹ ਕਹਿੰਦਾ ਨਾ ਭਾਈ ਡਾਕਟਰ ਦਾ ਕਹਿੰਦਾ ਸੂਆ ਲਾ ਦਿੰਦਾ ਗਾ।
ਹਾਂ ਬਾਈ,
ਹੋ ਸਕਦਾ ਡਾਕਟਰ ਦਾ ਮਰਾ ਇੱਧਰ ਆ ਜੇ ਉਹ, ਇਹ ਵੀ ਕੋਈ ਪਤਾ ਨਹੀਂ।
ਸਹੀ ਗੱਲ ਹੈ ਬਾਈ ਤੇਰੀ। ਹਾਂ, ਬਾਪੂ ਤਾਂ ਸੂਏ ਤੋਂ ਬਾਹਲਾ ਡਰਦਾ ਹੈ। ਦੇਖ ਲੈ ਕਿੰਨਾ ਬਿਮਾਰ ਹੋ ਜੇ ਮਰਜੀ, ਗੋਲੀ ਤਾਂ ਲੈ ਲੂਗਾ, ਟੀਕਾ ਨਹੀਂ ਲਵਾਉਂਦਾ ਉਹ ਡਾਕਟਰ ਤੋਂ।
ਉਹ ਭਾਈ ਸਿਆਣੇ ਕਹਿੰਦੇ ਨਾ ਵੀ ਪਿਛਲੀ ਉਮਰ 'ਚ ਆ ਕੇ ਬੱਚਿਆਂ ਵਰਗੀ ਮੱਤ ਹੋ ਜਾਂਦੀ ਸਿਆਣਿਆਂ ਦੀ।
ਬਸ ਬਸ।
ਹਾਂ, ਸਹੀ ਗੱਲ ਹੈ ਬਾਈ।
ਹਾਂ
ਸਹੀ ਗੱਲ ਹੈ।
ਚਲ ਕੋਈ ਗੱਲ ਨਹੀਂ ਬਾਈ, ਵਧੀਆ ਤੁਸੀਂ ਆ ਗਏ ਬਹਾਨੇ ਨਾਲ।
ਹੂੰ।
ਨਾਲੇ ਜਿਹੜੀ ਕਪੈਨ ਦਾ ਤੁਸੀਂ ਸੌਦਾ ਕਰਦੇ ਫਿਰਦੇ ਹੋ ਨਾ, ਵਧੀਆ ਸੌਦਾ ਹੋ ਜੇ, ਫਿਰ ਤੁਸੀਂ ਮੇਰੇ ਲਈ ਡੱਬਾ ਲੈ ਕੇ ਆਓਗੇ।
ਲੈ ਹੋਰ ਭੈਣ।
ਲੈ ਭਾਈ ਡੱਬੇ ਦੀ ਕਿਹੜੀ ਗੱਲ ਆ, ਨਾਲ ਡੱਬੇ ਨਾਲ ਤੁਹਾਨੂੰ ਸੂਟ ਵੀ ਆਉਣਗੇ। ਹੋਰ ਸਾਡਾ ਤਾਂ ਇਹੀ ਵਿਚਾਰ ਤੇ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਅਸੀਂ।
ਹੁਣ ਤਾਂ ਅੱਛਾ,
ਐਂ ਕਰੀ ਪ੍ਰਾਹੁਣੇ, ਹੁਣ ਗਾਹਾਂ ਨੂੰ ਸਾਤੋਂ ਵਢਾਉਣੀ ਆ, ਕਿਸੇ ਹੋਰ ਨੂੰ ਹਾਂ ਨਾ ਕਰਦੀ, ਅਸੀਂ ਆਪੇ ਵਟਾਂਗੇ।
ਮੈਂ ਉਹ ਮੈਂ ਤੂੰ ਪਰਵਾਹ ਹੀ ਨਾ ਮੰਨਣਾ ਜੱਸੇ ਬਾਈ, ਕੋਈ ਗੱਲ ਨਹੀਂ।
ਹਾਂ ਨਾ।
ਸਾਰੇ ਸਰੀਕੇ ਕਬੀਲੇ ਦੀ ਕਣਕ ਨਾਲੇ ਜੀਰੀ ਆਪਣੇ ਤੀ।
ਹਾਂ।
ਹਾਂ
ਹਾਂ, ਚਲੋ ਬਹਿ ਜਾਓ, ਮੈਂ ਰੋਟੀ ਸਬਜ਼ੀ ਦਾ ਕਰਦੀ ਆਂ, ਤੁਸੀਂ ਕਰੋ ਗੱਲਾਂ,
ਠੀਕ ਹੈ ਠੀਕ ਹੈ ਠੀਕ ਹੈ।
ਉਹ ਉਹ ਨਾ ਨਾ ਭੈਣ, ਰੋਟੀ ਤਾਂ ਰਹਿਣ ਦੇ।
ਮੈਂ ਰੋਟੀ ਸਬਜ਼ੀ ਬਣਾਉਣੀ ਹੈ।
ਅ, ਰੋਟੀ ਰਹਿਣ ਦੇ ਭਾਈ,
ਹਾਂ ਬਸ।
ਕਿਉਂ ਬਈ?
ਜੇ ਬਾਪੂ ਆ ਗਿਆ ਨਾ ਸਾਨੂੰ ਫੋਨ ਕਰ ਦੇ, ਸਾਡਾ ਵੀ ਫਿਕਰ ਮੁੱਕ ਜੂ, ਅਸੀਂ ਉਹ ਬੰਦੇ ਨੂੰ ਮਿਲਣਾ, ਕਿਤੇ ਸੌਦਾ ਕੋਈ ਹੋਰ ਨਾ ਮਾਰ ਲੇ।
ਅੱਛਾ, ਕੋਈ ਗੱਲ ਨਹੀਂ ਬਾਈ।
ਹਾਂ ਓਏ ਕੋਈ ਗੱਲ ਨਹੀਂ, ਫਿਰ ਬੈਠਾਂਗੇ।
ਖਾ ਲੈਂਦੇ ਇੱਕ ਨਦੀ ਕਰਕੇ।
ਚੱਲ ਬਾਈ।
ਜੇ ਭੁੱਖ ਹੁੰਦੀ ਖਾ ਲੈਂਦੇ ਬਾਈ। ਹਾਂ
ਹਾਂ ਚੱਲ ਠੀਕ ਹੈ ਭਾਈ,
ਠੀਕ ਹੈ
ਚੱਲ ਠੀਕ ਹੈ ਬਾਈ।
ਹੈਂ ਚੱਲ ਠੀਕ ਹੈ ਪ੍ਰਾਹੁਣੇ,
ਬਾਈ, ਠੀਕ ਹੈ।
ਚਲੋ ਠੀਕ ਹੈ,
ਮਾਰਿਓ ਗੇੜਾ ਬਾਈ ਤੁਸੀਂ ਵੀ।
ਹਾਂ ਹਾਂ ਬਾਈ, ਜ਼ਰੂਰ
ਠੀਕ ਹੈ ਬਾਈ।
ਹਾਂ ਚੱਲ
ਠੀਕ ਆ।
ਆਵਾਂਗੇ ਅਸੀਂ ਸ਼ਨੀਵਾਰ ਨੂੰ।
ਆ ਜ਼ਰੂਰ ਆ ਜਾਓ।
ਹਾਂ,
ਚੱਲ ਚੱਲ ਠੀਕ ਆ ਬਾਈ।
ਪ੍ਰੀਤੋ, ਮੈਨੂੰ ਤੇਰੇ ਭਰਾਵਾਂ ਦੀ ਸਮਝ ਨਹੀਂ ਆਈ, ਇਹ ਕਿਸੇ ਬੰਦੇ ਨੂੰ ਮਿਲਣ ਆਏ ਸੀ ਜਾਂ ਕਿਸੇ ਹੋਰ ਕੰਮ ਆਏ ਸੀ?
ਕਿਵੇਂ? ਤੇਰਾ ਦਿਮਾਗ ਇਹੋ ਜਿਹਾ, ਹੁਣ ਦੱਸ ਤਾਂ ਦਿੱਤਾ ਉਹਨਾਂ ਨੇ ਵੀ ਅਸੀਂ ਕਪੈਨ ਲੈਣੀ ਹੈਗੀ, ਹੁਣ ਢੋਲ ਵਜਾ ਕੇ ਦੱਸਣ ਪਿੰਡ 'ਚ ਵੀ ਹਾਂ ਹਾਂ ਭਾਈ ਫਲਾਣੇ ਦੇ ਸਾਲਿਆਂ ਨੇ ਇੱਥੋਂ ਕਪੈਨ ਲੈਣੀ ਹੈਗੀ। ਕੋਈ ਗੱਲਾਂ ਪਰਦਿਆਂ ਵਾਲੀਆਂ ਵੀ ਹੁੰਦੀਆਂ ਨੇ, ਨਹੀਂ ਦੱਸਿਆ ਕਰਦੇ। ਤੂੰ ਵੀ ਪੁੱਠਾ ਸੋਚਦਾ ਰਹਿਣਾ ਸਾਰਾ ਦਿਨ।
ਚੱਲ ਬਾਪੂ ਨੂੰ ਫਿਰ ਫੋਨ ਤਾਂ ਲਾ ਕੇ ਪੁੱਛ ਲੈ, ਬੱਸ ਵੀ ਤਾਂ ਲੰਘ ਗਈ।
ਲੰਘ ਗਈ ਦੂਜੀ ਬੱਸ ਵੀ।
ਹੋਰ
ਚੱਲ ਕੋਈ ਗੱਲ ਨਹੀਂ, ਮੈਂ ਲਾਉਣੀ ਆ ਫੋਨ। ਲੈ ਪਰਾਂ ਹੋ, ਭਾਂਡੇ ਜੇ ਚੱਕਦਾ ਪਹਿਲਾਂ।
ਆ ਚੱਕ ਦੇ ਭਾਂਡੇ ਜੇ।
ਆ ਬੈਗ 'ਚ ਰੱਖ ਦੇ ਪਰਾਂ ਚੱਕ ਕੇ, ਹੁਣ ਕਿਹੜਾ ਤਾਂ ਕੰਮ ਤੇ ਜਾਣਾ।
ਮੈਂ ਆਹੋ ਰੱਖਦਾ, ਅੰਦਰ ਰੱਖਦਾ। ਛੁੱਟੀ ਵੀ ਮਰਵਾਤੀ ਅੱਜ, ਬਾਪੂ ਫਿਰ ਨਹੀਂ ਆਇਆ।
ਇੱਕ ਤਾਂ ਸਰਬੀ ਦਾ ਨਹੀਂ ਪਤਾ ਲੱਗਦਾ, ਜਦੋਂ ਜਾਂਦੀ ਹੈ ਨਾ ਤਾਈ ਕੋਲ ਜਾ ਕੇ ਹੀ ਬਹਿ ਜਾਂਦੀ ਹੈ ਵੀ ਤੂੰ ਜਿਹੜੇ ਕੰਮ ਗਈ ਹੈ ਕਰਕੇ ਤੂੰ ਵਾਪਸ ਆ ਜਾ। ਦੱਸ ਸਾਰਾ ਕੰਮ ਮੈਨੂੰ ਸੁੱਖ ਕੇ ਦਿੱਤਾ ਹੋਇਆ, ਮਾੜਾ ਮੋਟਾ ਤਾਂ ਨਾਲ ਕਰਵਾ ਦਿਆ ਕਰੇ। ਵਧੀਆ ਸਿਆਪਾ ਜਾਂ ਨਿਬੜ ਜੇ, ਅੱਡ ਪਿੱਡ ਹੋ ਜੀਗੇ, ਆਪਦਾ ਕਰਿਆ ਕਰੂੰ ਤੇ ਨਿਬੇੜਿਆ ਕਰੂੰਗੀ। ਇਹਦੇ ਨਾਲ ਤਾਂ ਸੌ ਸਿਆਪਾ ਕਰਨਾ ਪੈਂਦਾ ਹੈ। ਕਿਹਦਾ ਫੋਨ ਆ ਗਿਆ ਹੁਣ? ਹੈਲੋ,
ਹੈਲੋ,
ਕੌਣ ਭਾਈ?
ਮੈਂ ਜੀ ਖਨੌਰੀ ਝਾਲ ਤੋਂ ਗੋਤਾਖੋਰਾਂ ਦਾ ਹੈੱਡ ਬੋਲਦਾ।
ਅੱਛਾ, ਕਿਵੇਂ ਲਾਇਆ ਸੀ ਜੀ ਫੋਨ?
ਉਹ ਭਾਈ ਇੱਕ ਲਾਸ਼ ਮਿਲੀ ਹੈ
ਲਾਸ਼? ਅੱਛਾ ਜੀ।
ਤੇ ਉਹਦੀ ਜੇਬ ਚੋਂ ਨਾ ਡਾਇਰੀ ਨਿਕ ਮਿਲੀ ਸੀ ਤੇ ਉਹਦੇ ਉੱਤੇ ਨੰਬਰ ਲਿਖਿਆ ਸੀ।
ਕਿਹਦੀ ਲਾਸ਼ ਹੋ ਸਕਦੀ ਹੈ? ਕਿਤੇ ਬਾਪੂ ਦੀ ਲਾਸ਼ ਤਾਂ ਨਹੀਂ?